ਸਰਬਜੀਤ ਸੰਗਰੂਰਵੀ ਦੀ ਕਵਿਤਾ ਲਵ ਯੂ। ਲਵ ਯੂ ਦਾ ਮਤਲਬ ਮੈਂ ਤੈਨੂੰ ਪਿਆਰ ਕਰਦਾ ਹਾਂ। ਮਤਲਬ ਇਹ ਨਹੀਂ ਕਿ ਤੂੰ ਵੀ ਮੈਨੂੰ ਪਿਆਰ ਕਰ, ਤੂੰ ਵੀ ਮੈਨੂੰ ਪਿਆਰ ਕਰ। ਤੂੰ ਚਾਹੇ ਨਫ਼ਰਤ ਕਰ, ਚਾਹੇ ਕੁਝ ਵੀ ਕਰ, ਪਰ ਕੁਝ ਨਾ ਕੁਝ ਤਾਂ ਕਰ, ਪਰ ਕੁਝ ਨਾ ਕੁਝ ਤਾਂ ਕਰ। ਮੈਂ ਇਹ ਨਹੀਂ ਕਹਿੰਦਾ ਕਿ ਤੂੰ ਮੈਨੂੰ ਪਿਆਰ ਕਰ, ਤੂੰ ਮੈਨੂੰ ਪਿਆਰ ਕਰ। ਨਹੀਂ ਪਤਾ ਮੈਨੂੰ ਕੀ ਅਰਥ ਹੈ ਤੇਰੇ ਲਈ ਪਿਆਰ ਦਾ, ਪਰ ਮੇਰੇ ਨਾਲ ਤਾਂ ਗੱਲਾਂ ਦੋ ਚਾਰ ਕਰ। ਮੈਂ ਨਹੀਂ ਕਹਿੰਦਾ ਕਿ ਤੂੰ ਮੇਰੇ ਨਾਲ ਪਿਆਰ ਕਰ, ਮੈਂ ਨਹੀਂ ਕਹਿੰਦਾ ਕਿ ਤੂੰ ਮੈਨੂੰ ਪਿਆਰ ਕਰ। ਪਿਆਰ ਸ਼ਬਦ ਹੀ ਨਹੀਂ, ਪਿਆਰ ਸ਼ਬਦ ਹੀ ਨਹੀਂ, ਨਿੱਘਾ ਮਿੱਠਾ ਅਹਿਸਾਸ ਵੀ ਹੈ। ਇਹ ਜਿਸ ਦਾਤ ਅਮੁੱਲੀ ਤਾਂ, ਇਸ ਜੈਸੀ ਦਾਤ ਅਮੁੱਲੀ ਤਾਂ ਜਿਸ ਜਿਸ ਦੇ ਪਾਸ ਵੀ ਹੈ। ਇਹ ਦਾਤ ਅਮੁੱਲੀ ਤਾਂ ਜਿਸ ਜਿਸ ਦੇ ਵੀ ਪਾਸ ਹੈ। ਕੋਈ ਹੈ ਖੁਸ਼ ਕਿਸੇ ਲਈ, ਕੋਈ ਕਿਸੇ ਲਈ ਉਦਾਸ ਵੀ ਹੈ। ਕੋਈ ਹੈ ਖੁਸ਼ ਕਿਸੇ ਲਈ, ਕੋਈ ਕਿਸੇ ਲਈ ਉਦਾਸ ਵੀ ਹੈ। ਪਿਆਰ ਸ਼ਬਦ ਹੀ ਨਹੀਂ, ਨਿੱਘਾ ਮਿੱਠਾ ਅਹਿਸਾਸ ਵੀ ਹੈ। ਇਹ।